ਨਾਲ।
ਜੇ ਪੁਲਿਸ ਨਹੀਂ ਸੁਣਦੀ ਤਾਂ ਦੱਸੋ ਭਾਈ, ਜੇ ਪੁਲਿਸ ਨਹੀਂ ਸੁਣਦੀ ਉਹ ਵੀ ਆਊਗੀ।
ਵੀਹ ਵੀਹ ਚੱਕਰ ਕੱਟ ਕੇ ਆਂਦੇ ਸੀ, ਸਾਡੇ ਕੋਈ ਨਹੀਂ ਸੁਣਦਾ।
ਕਹਿੰਦੇ ਥਾਣੇ
ਉਹੀ ਤਾਂ ਕਹਿੰਦੇ, ਦੱਸੋ ਫਿਰ।
ਕਹਿੰਦਾ ਅਸੀਂ ਕੀ ਕਰੀਏ, ਥਾਣੇ ਵਾਲੇ ਏਦਾਂ ਕਹਿੰਦੇ ਨੇ।
ਕਾਸ ਲਈ?
ਹਾਂ, ਏਦਾਂ ਕਹਿੰਦੇ ਸਾਨੂੰ।
ਬਿਲਕੁਲ, ਇਹਦੇ ਲਈ ਆਵਾਜ਼ ਤਾਂ ਆਪ ਚੱਕਣੀ ਪੈਂਦੀ ਹੈ ਰਾਜੇ, ਠੀਕ ਆ ਨਾ?
ਤੁਸੀਂ ਖੁਦ ਕਰੋਗੇ ਤੇ ਫਿਰ ਸੁਧਰਨਾ, ਨਹੀਂ ਤੇ ਕੋਈ ਨਹੀਂ ਸੁਧਾਰ ਸਕਦਾ ਕਿਸੇ ਨੂੰ।
ਭਲਾ ਚੀਜ਼ ਕੈਸੀ ਭਾਈ ਦੁਖੀ ਆ?
ਚਾਰ ਪੰਜ ਘੇਰੇ
ਅੱਗੇ ਖੜੀ ਹੋ ਸੱਚੀ ਬਾਤ।
ਆਜੋ ਆਜੋ।
ਪਾਣੀ ਪੀਣ ਨੂੰ ਸਾਨੂੰ ਬੱਚਿਆਂ ਨੂੰ। ਰਾਤ ਅਸੀਂ ਪਿੱਛੇ ਪਿੱਛੇ ਭੱਜਦੇ ਬੱਚਿਆਂ ਦੇ, ਕਦੇ ਉੱਧਰ ਭੱਜੀਏ, ਕਦੇ ਉੱਧਰ ਭੱਜੀਏ। ਅਸੀਂ ਬਹੁਤ ਦੁਖੀ, ਰੋਂਦੇ ਫਿਰਦੇ ਹਾਂ, ਗਾੜੀਆਂ 'ਚ ਧੱਕੇ ਖਾਂਦੇ ਫਿਰਦੇ ਹਾਂ। ਸਾਡੇ ਅਸੀਂ ਆ ਵਿਧਵਾ ਔਰਤ, ਅਸੀਂ ਕਰਕੇ ਖਾਂਦੇ ਕੰਮ। ਮੈਂ ਵਿਧਵਾ ਔਰਤ ਹਾਂ ਆਪ, ਰੋਟੀ ਖਾ ਅਸੀਂ ਰੋਂਦੇ। ਅਸੀਂ ਮਿਹਨਤ ਕਰਦੇ ਹਾਂ ਕਿ ਸਾਡਾ ਹੱਲ ਕਰੋ।
ਕੋਈ ਨਾ ਜੀ, ਕੋਈ।
ਇੱਥੇ ਪੂਰਾ ਦਰਾ ਖਤਮ ਹੋ ਗਿਆ।
ਇਹ ਹਾਂ ਚੌਕੀ ਕੀ
ਕੋਈ ਨਾ, ਕੋਈ ਨਾ,
ਮੇਰਾ ਘਰ ਵਾਲਾ ਵੀ ਮਰਿਆ ਇਹ ਨਸ਼ੇ ਨਾਲ। ਜਵਾਨ ਜਲੇ ਕਿਤੇ ਕੁੜੀ ਦਾ ਇੱਥੇ ਕੜੀ ਤੇ ਉਹਦੀ ਵੀ ਮਰੇ।
ਉਹ ਕੁੜੀ ਨੂੰ ਵੀ ਕਵਰੇਜ ਕਰ ਲਈ ਆਪਾਂ, ਜਿਹਦਾ ਘਰ ਵਾਲਾ ਮਰਿਆ, ਉਹਨੂੰ ਵਿਚਾਰੀ ਨੂੰ ਪੈਨਸ਼ਨ ਲਗਵਾ।
ਨਹੀਂ ਹੈਗੇ ਪੈਸੇ। ਸੱਠ ਹਜ਼ਾਰ ਰੁਪਏ ਮੈਂ ਪਰਸੋਂ ਨੂੰ ਛੁੱਟੀ ਕਰਾਈ ਹੈ ਮੁੰਡੇ ਆਪਣੇ ਮੁੰਡੇ ਦੀ, ਕਾਕੇ ਦੀ। ਰਿਪੋਰਟਾਂ ਵੱਡੀ ਵੱਡੀਆਂ ਦਵਾਈਆਂ, ਲੁਧਿਆਣੇ ਚਲੇ ਗਏ, ਚਲੇ ਗਏ।
ਇਹਦਾ ਕਰੜ ਨਸ਼ਾ ਕਰਕੇ ਮਰਿਆ ਚਾਰ ਜਵਾਕ।
ਬਹੁਤ ਇਲਾਜ ਕਰਾਏ ਸੀ, ਬਸ ਮ- ਬੱਚੇ ਮੰਨਦੇ ਨਹੀਂ, ਪਤਾ ਨਹੀਂ ਕਿੱਥੋਂ ਲੈ ਲੈ ਕੇ ਟੀਕੇ ਲਾਉਂਦੇ ਨੇ।
ਮੈਂ ਛੋਟਾ ਛੋਟਾ ਬੱਚਾ ਕਿੱਦਾਂ ਪਾਲਾ ਹੋਣਾ? ਨਾ ਮੇਰਾ ਕਮਾਣਾ ਨਾ ਖਾਣਾ, ਮੈਂ ਕੱਲੀ ਕਿੱਦਾਂ ਬੱਚੇ ਪਾਣਾ?
ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ।
ਚਿੱਟੇ ਨਾਲ ਆ ਬਣਾ ਇਹਨਾਂ ਦਾ। ਚੁੱਪ ਕਰੋ।
ਰੇਡੀਓ।
ਚੁੱਪ ਕਰੋ, ਚੁੱਪ ਕਰੋ। ਤੁਹਾਡਾ ਭਰਾ ਸੀਗਾ ਹੈਂ? ਚੁੱਪ ਕਰੋ, ਕੋਈ ਨਾ। ਹੁਣ ਪਤਾ ਕੀ ਗੱਲ ਆ, ਪਰਮਾਤਮਾ ਦੀਆਂ ਲਿਖੀਆਂ ਨੇ, ਪਰ ਆਪਣੇ ਬੱਚੇ ਵੀ ਤਾਂ ਅਲਗਰਜੀ ਕਰਦੇ ਨੇ ਨਾ। ਅਸੀਂ ਤੁਹਾਡਾ ਸਾਥ ਦਵਾਂਗੇ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੁਝ ਹੋਰ ਨਾ ਹੋਵੇ, ਹੈਨਾ?
ਨਹੀਂ, ਸਾਡੀ ਭਾਬੀ ਨੂੰ ਕੁਝ ਪਤਾ ਵੀ ਨਹੀਂ, ਉਹਨੇ ਨੂੰ ਕੰਮ ਕਰਨ ਦਾ ਕੰਮ ਨਹੀਂ ਪਤਾ। ਹੋਰ ਬੈਠ ਜਾ,
ਇਹਨੂੰ ਬੱਚੇ ਨੂੰ ਪਰੇ ਕਰੋ।
ਚੁੱਪ ਕਰ, ਚੁੱਪ ਕਰੋ, ਰੋਣਾ ਨਹੀਂ ਹੈਗਾ। ਪਾਣੀ ਲਿਆ ਕੇ ਦਿਓ ਉਹਨੂੰ, ਪਾਣੀ।
ਲੈ ਗਲਾਸ ਪਾਣੀ। ਚੁੱਪ ਹੋ ਜਾ।
ਰੋਣਾ ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਦੁਰਾਹਾ ਦੇ ਵਾਰਡ ਨੰਬਰ ਅੱਠ ਵਿਖੇ, ਜਿੱਥੇ ਕਿ ਅੱਜ ਐਡਵੋਕੇਟ ਗੁਰਜੋਤ ਕੌਰ ਮੰਗੜ ਜੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿ ਇਹ ਵਾਰਡ ਵਾਰਡ ਨੰਬਰ ਅੱਠ ਵਿੱਚ ਕੀ ਖ- ਖਾਸ ਕਾਰਨ ਆ ਪਹੁੰਚਣ ਦਾ। ਮੈਡਮ, ਵਾਰਡ ਨੰਬਰ ਅੱਠ ਦੇ ਵਿੱਚ ਆਪਣੀ ਟੀਮ ਦੇ ਨਾਲ ਪਹੁੰਚੇ ਹੋ, ਕੀ ਕਾਰਨ ਆ ਜੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਵੀਰੇ, ਅੱਜ ਅਸੀਂ ਇਸ ਕਰਕੇ ਆਏ ਹਾਂ ਵੀ ਪਿਛਲੇ ਦਿਨੀ ਇਸ ਵਾਰਡ ਦੇ ਵਿੱਚ ਇੱਕ ਮੁੰਡੇ ਦੀ ਚਿੱਟੇ ਨਾਲ ਮੌਤ ਹੋਈ ਸੀਗੀ ਤੇ ਸਾਡਾ ਤੇ ਫਿਰ ਉਸ ਤੋਂ ਬਾਅਦ ਮੈਂ ਇੱਕ ਵੀਡੀਓ ਪਾਈ ਸੀ। ਮੈਂ ਸਰਚ ਕੀਤਾ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਜਿਹੜਾ ਚਿੱਟਾ ਕੌਣ ਕੌਣ ਵੇਚਦਾ। ਚਲੋ ਮੈਨੂੰ ਪਤਾ ਲੱਗਿਆ, ਆਪਾਂ ਮੈਂ ਤੁਹਾਨੂੰ ਪਾਈ ਵੀ ਹੋਈ ਆ ਉਹ ਮੇਰੀ ਵੀਡੀਓ ਵੀ, ਮੈਂ ਪਰਸਨਲੀ ਫੋਨ ਵੀ ਕਰਕੇ ਕਿਹਾ ਵੀ ਉਹਨਾਂ ਨੂੰ ਤੁਸੀਂ ਰੋਕੋ ਜਾਂ ਉਹਨਾਂ ਤੇ ਬਣਦੀ ਕਾਰਵਾਈ ਕਰੋ। ਚਲੋ ਹਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਹਨਾ। ਤਾਂ ਮੇਰਾ ਸੈਕੰਡ ਸਟੈਪ ਇਹ ਸੀਗਾ ਵੀ ਜੇ ਇੱਥੇ ਮੁੰਡੇ ਜਿਹੜੇ ਹੈਗੇ ਨੇ ਜਾਂ ਅਡਿਕਟਡ ਨੇ ਪਹਿਲਾਂ ਹੀ, ਮਤਲਬ ਜੋ ਕੋਈ ਚਿੱਟਾ ਲਾਉਂਦਾ ਜਾਂ ਕੋਈ ਨਸ਼ਾ ਕਰਦਾ, ਵੀ ਉਹਨਾਂ ਦਾ ਟਰੀਟਮੈਂਟ ਕਰਾਇਆ ਜਾਵੇ। ਤਾਂ ਅਸੀਂ ਅੱਜ ਇਹੀ ਪਤਾ ਕਰਨ ਆਏ ਸੀ ਇੱਥੇ ਵੀ ਕਿਹੜੇ ਮੁੰਡੇ ਨੇ ਜਿਨ੍ਹਾਂ ਮਤਲਬ ਜਿਹੜੇ ਨਸ਼ਾ ਕਰ ਰਹੇ ਨੇ, ਤੇ ਅਸੀਂ ਪਰਸੋਂ ਨੂੰ ਇੱਥੇ ਆਪਣੀ ਲੈਬ ਵਾਲੇ ਭੇਜਾਂਗੇ, ਉਹ ਇਹਨਾਂ ਦਾ ਟੈਸਟ ਵਗੈਰਾ ਲੈਣਗੇ। ਜਿਹੜਾ ਬੱਚਾ ਮਤਲਬ ਜਾਂ ਕੋਈ ਪੋਜ਼ਿਟਿਵ ਜਾਂ ਕੁਝ ਵੀ ਆਊਗਾ ਤਾਂ ਉਹਦਾ ਅਸੀਂ ਟਰੀਟਮੈਂਟ ਸਟਾਰਟ ਕਰਵਾਵਾਂਗੇ।
ਮੈਡਮ, ਹੁਣ ਤੱਕ ਤੁਹਾਨੂੰ ਕੀ ਡਿਟੇਲਸ ਮਿਲੀਆਂ ਨੇ ਵੀ ਕਿੰਨੇ ਬੰਦੇ ਨਸ਼ਾ ਕਰਦੇ ਨੇ ਇੱਥੇ ਤੇ ਨਸ਼ੇ ਦੀ ਪਹੁੰਚ ਕਿਵੇਂ ਹੁੰਦੀ ਹੈ? ਕੋਈ ਪੁਖਤਾ ਜਾਣਕਾਰੀ ਤੁਹਾਡੇ ਕੋਲ, ਕੋਈ ਪੁਖਤਾ ਪ੍ਰੂਫ ਹੈਗੇ ਨੇ ਕਿ ਵਾਕਈ ਨਸ਼ਾ, ਕਿਹੜਾ ਨਸ਼ਾ ਕਰਦੇ ਨੇ?
ਅ, ਵੀਰੇ ਨਸ਼ਾ ਤਾਂ ਇੱਥੇ ਸਾਰੇ ਹੀ ਕਰ ਰਹੇ ਨੇ ਜੀ, ਠੀਕ ਹੈ। ਤਕਰੀਬਨ ਕਿ ਮਤਲਬ ਕੋਈ ਉਹ ਘਰ ਹੋਊਗਾ ਜਿਹਦੇ ਵਿੱਚੋਂ ਕੋਈ ਮੈਂਬਰ ਨਸ਼ਾ ਨਹੀਂ ਕਰ ਰਿਹਾ। ਤਕਰੀਬਨ ਸਾਰੇ ਮੈਂਬਰ, ਮੈਨੂੰ ਸੁਣਨ ਚ ਆਇਆ ਵੀ ਹਰ ਘਰ ਦੇ ਵਿੱਚ ਹੀ ਨਸ਼ਾ ਜੀ। ਤੇ ਜਾਣਕਾਰੀ ਹੁਣ ਐ ਆ ਵੀ ਸਾਰੇ ਡਰਦੇ ਵੀ ਨੇ, ਪੁਲਿਸ ਪ੍ਰਸ਼ਾਸਨ ਤੋਂ ਵੀ ਡਰਦੇ ਨੇ, ਕੁਛ ਜਿਹੜੇ ਮਾਫੀਆ ਵਾ, ਚਿੱਟਾ ਮਾਫੀਆ ਵੇਚਣ ਵਾਲੇ ਨੇ ਲੋਕ, ਉਹਨਾਂ ਤੋਂ ਵੀ ਡਰਦੇ ਨੇ ਜੀ, ਵੀ ਕੱਲ ਨੂੰ ਸਾਨੂੰ, ਸਾਡੇ ਬੱਚਿਆਂ ਨੂੰ ਜਾਂ ਸਾਨੂੰ ਕੋਈ ਨੁਕਸਾਨ ਨਾ ਕਰਦੇ। ਪਰ ਪਾ- ਸਾਨੂੰ ਤਾਂ ਇਸ ਚੀਜ਼ ਦੀ ਪੂਰੀ ਇਨਫੋਰਮੇਸ਼ਨ ਆ ਕੌਣ ਹੈ ਕੌਣ ਨਹੀਂ ਹੈ ਜੀ।
ਅ, ਕੀ ਪ੍ਰਸ਼ਾਸਨ ਦਾ ਕੋਈ ਸਹਿਯੋਗ ਹੈਗਾ ਤੁਹਾਨੂੰ ਇਸ ਇਸ ਮਾਮਲੇ 'ਚ?
ਫਿਲਹਾਲ ਤਾਂ ਜੀ ਕੋਈ ਪ੍ਰਸ- ਸਾਨੂੰ ਸਹਿਯੋਗ ਨਹੀਂ ਹੈਗਾ। ਫਿਲਹਾਲ ਤਾਂ ਆਪਣੀ ਅਸੀਂ ਟੀਮ ਦੇ ਥਰੂ ਜਾਂ ਐਨਜੀਓ ਦੇ ਥਰੂ ਹੀ ਇਹਨਾਂ ਦਾ ਇਲਾਜ ਕਰਵਾਵਾਂਗੇ ਤੇ ਇਹਨਾਂ ਦੇ ਟੈਸਟ ਵਗੈਰਾ ਕਰਵਾਵਾਂਗੇ। ਜੋ ਸਾਡੇ ਤੋਂ ਬਣਦੀ ਕਾਰਵਾਈ ਹੈ, ਜੋ ਮੈਂ ਪਹਿਲਾਂ ਹੀ ਆਪਣੀ ਪਹਿਲੀ ਵੀਡੀਓ 'ਚ ਕਹਿ ਚੁੱਕੀ ਹਾਂ ਵੀ ਜੇ ਪੁਲਿਸ ਪ੍ਰਸ਼ਾਸਨ ਇਸ ਤੇ ਕੋ- ਕੋਈ ਨ- ਠੋਸ ਕਦਮ ਨਹੀਂ ਚੱਕੂਗਾ ਤਾਂ ਅਸੀਂ ਮਤਲਬ ਜੇ ਕੋਈ ਚਿੱਟੇ ਨਾਲ ਮੌਤ ਹੋਈ ਸ਼ਹਿਰ 'ਚ ਤਾਂ ਇਹਦੀ ਜ਼ਿੰਮੇਵਾਰੀ ਵੀ ਪੁਲਿਸ ਪ੍ਰਸ਼ਾਸਨ ਦੇ ਉੱਪਰ ਹੀ ਆਊਗੀ, ਤੇ ਅਸੀਂ ਰੱਖ ਕੇ ਲਾਸ਼ ਨੂੰ ਚੌਂਕ ਦੇ ਵਿੱਚ ਰੋਸ ਮੁਜ਼ਾਹਰਾ ਵੀ ਕਰਾਂਗੇ, ਨਾ ਸੰਸਕਾਰ ਹੋਣ ਦੇਵਾਂਗੇ ਤੇ ਰੋਡ ਵੀ ਜਾਮ ਕਰਾਂਗੇ।